ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਸਾਹਿਬ ਦੇ ਸ਼ਹੀਦਾਂ ਸਾਹਿਬ ਚੌਂਕ ਦੀ ਆ, ਜਿੱਥੇ ਕਿ ਗੁਰਸਿੱਖ ਭੈਣ ਵੱਲੋਂ ਇੱਕ ਛੋਟੀ ਜਿਹੀ ਕਾਰਟ ਲਗਾਈ ਗਈ ਹੈ, ਜਿਸ ਵਿੱਚ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਚਾਟੀ ਲੱਸੀ ਲਈ ਜਿਹੜੀ ਲਗਾਈ ਗਈ ਆ। ਠੰਡ ਦੀ ਸੁਗਾਤ, ਪੰਜਾਬ ਦੀ ਸ਼ਾਨ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਵੀ ਅੱਸੀ ਰੁਪਏ ਵਿੱਚ ਅਨਲਿਮਟਿਡ, ਜਿੰਨਾ ਮਰਜ਼ੀ ਬੰਦਾ ਖਾਵੇ, ਕੋਈ ਨਾ ਨਹੀਂ ਆ। ਤੁਸੀਂ ਦੇਖ ਸਕਦੇ ਹੋ, ਜਿੰਨੀ ਮਰਜ਼ੀ ਮੱਕੀ ਦੀ ਰੋਟੀ, ਜਿੰਨੀ ਮਰਜ਼ੀ ਸਰੋਂ ਦਾ ਸਾਗ ਤੇ ਚਾਟੀ ਲੱਸੀ ਲਵੇ, ਤੁਹਾਨੂੰ ਕਿਸੇ ਕਿਸਮ ਦੀ ਕੋਈ ਮਨਾਹੀ ਨਹੀਂ ਆ।
ਅੰਮ੍ਰਿਤਸਰ ਵਾਸੀਆਂ ਸਾਰਿਆਂ ਦੇ ਪਿਆਰ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਇਸ ਤਰ੍ਹਾਂ ਸਰੋਂ ਦਾ ਸਾਗ, ਮੱਕੀ ਦੀ ਰੋਟੀ ਵੇਚਣੀ ਪਊਗੀ, ਕਦੀ ਸੋਚਿਆ ਸੀ?
ਕਦੀ ਨਹੀਂ ਸੋਚਿਆ ਸੀ, ਪਰ ਮੈਨੂੰ ਬਹੁਤ ਅੱਛਾ ਲੱਗਦਾ ਹੁਣ ਕਰਦੇ ਹੋਏ।
ਤੇ ਮੈਂ ਪੜ੍ਹਾਈ ਕਿੱਥੋਂ ਤੱਕ ਕੀਤੀ ਆ?
ਪੜ੍ਹਾਈ ਮੈਂ ਬੀਏ ਕੀਤਾ ਹੋਇਆ ਜੀ।
ਤੇ ਮੈਨੂੰ ਇਸ ਭੈਣ ਬੀਏ ਕਰਕੇ ਅੱਜ ਰੋਟੀਆਂ ਲਾਹੁਣੀਆਂ ਪੈਂਦੀਆਂ ਨੇ, ਕੰਮ ਕਰਨਾ ਪੈਂਦਾ, ਇਸ ਤਰ੍ਹਾਂ ਸੜਕਾਂ ਉੱਤੇ ਖਲੋ ਕੇ ਕਰਨਾ ਪੈਂਦਾ। ਕਈ ਸੋਚਿਆ ਨਹੀਂ ਸੀ ਵੀ ਨੌਕਰੀ ਕੀਤੀ ਜਾਵੇ, ਕਿਤੇ ਬਹਿ ਕੇ ਆਰਾਮ ਦੇ ਨਾਲ। ਕਿਤੇ ਪੰਜਾਬੀਆਂ ਵਾਸਤੇ ਮੈਂ ਕਹਿ ਸਕਦਾ ਬੜੀ ਇਹ ਸੁਗਾਤ ਹੁੰਦੀ ਆ। ਇਹ ਹੋਰ ਕਿਸੇ ਸਬਜ਼ੀਆਂ ਨਾਲੋਂ ਸਭ ਤੋਂ ਵੱਧ ਜਿਹੜੀ ਸੁਗਾਤ ਮੈਂ ਕਹਿੰਦਾ ਸਰੋਂ ਦਾ ਸਾਗ ਤੇ ਮੱਕੀ ਰੋਟੀ ਹੁੰਦੀ ਆ।
ਆਪਾਂ ਕਿਸੇ ਨੂੰ ਨਹੀਂ ਕਹਿਣਾ ਕਿ ਹਾਂ ਬਈ ਤੁਸੀਂ ਇੰਨੇ ਕਿਉਂ ਖਾ ਰਹੇ ਹੋ। ਆਪਾਂ ਅਨਲਿਮਿਟਿਡ ਰੱਖਿਆ ਹੋਇਆ, ਜਿੰਨੇ ਮਰਜ਼ੀ ਖਾਓ, ਦਿਲ ਖੋਲ ਕੇ ਖਾਓ।
ਕਹਿੰਦੇ ਜਦੋਂ ਕਿਤੇ ਸਿਆਲ ਆ ਜਾਂਦਾ ਵਾ ਤੇ ਪੰਜਾਬੀਆਂ ਦੀ ਮੈਂ ਕਹਿ ਸਕਦਾ ਵੀ ਸੁਗਾਤ ਹੈ ਇਹ ਸਰੋਂ ਦਾ ਸਾਗ। ਪੈਂਦੇ ਭਾਵੇਂ ਇੱਕ ਇੱਕ ਹਫ਼ਤਾ ਖਵਾਈ ਜਾਓ ਤੇ ਬੰਦੇ ਦਾ ਮਨ ਨਹੀਂ ਭਰਦਾ ਖਾ ਕੇ।
ਸਹੀ ਗੱਲ ਜੀ। ਹਾਂਜੀ ਵੀ ਦੇਖੋ, ਉਹ ਪਾਉਂਦੇ ਆ ਰਹੇ, ਸਿਖਾਉਂਦੇ ਆ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਸਾਹਿਬ ਦੇ ਸ਼ਹੀਦਾਂ ਸਾਹਿਬ ਚੌਂਕ ਦੀ ਆ, ਜਿੱਥੇ ਕਿ ਗੁਰਸਿੱਖ ਭੈਣ ਵੱਲੋਂ ਇੱਕ ਛੋਟੀ ਜਿਹੀ ਕਾਰਟ ਲਗਾਈ ਗਈ ਹੈ, ਜਿਸ ਵਿੱਚ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਚਾਟੀ ਲੱਸੀ ਲਈ ਜਿਹੜੀ ਲਗਾਈ ਗਈ ਆ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਜੋ ਸਾਂਝੀ ਕਰਾਂਗੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਜਿਹੜੇ ਕਿ ਠੰਡ ਦੀ ਸੁਗਾਤ, ਪੰਜਾਬ ਦੀ ਸ਼ਾਨ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਤਸਵੀਰ ਆ ਇਸ ਭੈਣ ਵੱਲੋਂ ਲਗਾਈ ਗਈ ਆ ਅਤੇ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਜਾ ਰਿਹਾ, ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਅਤੇ ਖਾਸ ਕਰਕੇ ਇਹ ਭੈਣ ਦਾ ਉਪਰਾਲਾ ਵੀ ਅੱਸੀ ਰੁਪਏ ਵਿੱਚ ਅਨਲਿਮਟਿਡ, ਜਿੰਨਾ ਮਰਜ਼ੀ ਬੰਦਾ ਖਾਵੇ, ਕੋਈ ਨਾ ਨਹੀਂ ਆ। ਤੁਸੀਂ ਦੇਖ ਸਕਦੇ ਹੋ, ਜਿੰਨੀ ਮਰਜ਼ੀ ਮੱਕੀ ਦੀ ਰੋਟੀ, ਜਿੰਨੀ ਮਰਜ਼ੀ ਸਰੋਂ ਦਾ ਸਾਗ ਤੇ ਚਾਟੀ ਲੱਸੀ ਲਵੇ, ਤੁਹਾਨੂੰ ਕਿਸੇ ਕਿਸਮ ਦੀ ਕੋਈ ਮਨਾਹੀ ਨਹੀਂ ਆ। ਤੁਸੀਂ ਦੇਖ ਸਕਦੇ ਹੋ ਭੈਣ ਵੱਲੋਂ ਬੜੀ ਮਿਹਨਤ ਕੀਤੀ ਜਾ ਰਹੀ ਆ। ਗੁਰਸਿੱਖ ਭੈਣ ਆ, ਬੜੇ ਮਾੜੇ ਹਾਲਾਤਾਂ ਵਿੱਚੋਂ, ਮਾੜੇ ਸਮੇਂ ਵਿੱਚੋਂ ਜਿਹੜੀ ਲੰਘ ਕੇ ਆਈ ਆ, ਪਰ ਅੱਜ ਸਮਾਂ ਚੰਗਾ ਆਇਆ, ਮਿਹਨਤ ਕੀਤੀ ਆ ਤੇ ਮੈਂ ਕਹਿੰਦਾ ਪ੍ਰਮਾਤਮਾ ਨੇ ਵੀ ਜਿਹੜੇ ਕਿ ਰੰਗ ਲਿਆਏ ਨੇ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ, ਪੁੱਛਾਂਗੇ ਸਾਰੀ ਜ਼ਿੰਦਗੀ ਬਾਰੇ, ਕਿਸ ਤਰ੍ਹਾਂ ਦੇ ਮਾੜੇ ਹਾਲਾਤਾਂ ਵਿੱਚੋਂ ਲੰਘਣਾ ਪਿਆ ਤੇ ਅੱਜ ਦੇ ਹਾਲਾਤ ਕੀ ਨੇ। ਅਹ ਭੈਣ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਭੈਣੇ, ਨਾਮ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜ਼ਿੰਦਗੀ 'ਚ ਕਿੰਨੇ ਕੁ ਮਾੜੇ ਸਮੇਂ ਆਏ ਸੀ, ਕਿੰਨਾ ਕੁ ਮਾੜੇ ਦੌਰ ਵਿੱਚ ਲੰਘਣਾ ਪਿਆ ਤੁਹਾਨੂੰ?
ਮੇਰਾ ਨਾਮ ਸੁਮਨਦੀਪ ਕੌਰ ਹੈਗਾ ਜੀ। ਜ਼ਿੰਦਗੀ 'ਚ ਕੀ, ਆਪਾਂ ਚੰਗੀ ਭਲੀ ਜ਼ਿੰਦਗੀ ਚੱਲ ਰਹੀ ਸੀ, ਸਾਡੇ ਇਹਨਾਂ ਦੇ ਪਰਸ ਡਿੱਗ ਗਿਆ ਤੇ ਉਹਦੇ ਨਾਲ ਇਹਨਾਂ ਦੇ ਪੈਸੇ ਡਿੱਗੇ ਕੰਪਨੀ ਦੇ ਤੇ ਉਹਨਾਂ ਨੇ ਪੂਰੀ ਸੈਲਰੀ ਹੋਲਡ ਕਰਤੀ। ਉਹ ਤੇ ਬਾਬੇ ਦੀ ਕਿਰਪਾ ਨਾਲ ਥੋੜੀ ਬਹੁਤ ਸੇਵਿੰਗ ਸੀ, ਉਹਦੇ ਨਾਲ ਅਸੀਂ ਗੁਜ਼ਾਰਾ ਕਰ ਲਿਆ। ਉਹ ਤੋਂ ਬਾਅਦ ਫਿਰ ਅਸੀਂ ਛੋਟਾ ਜਿਹਾ ਸ਼ਰਦਾਈ ਦਾ ਸੈਟਅਪ ਚਾਲੂ ਕੀਤਾ, ਉਹਦੇ ਨਾਲ ਬਸ ਅੰਮ੍ਰਿਤਸਰ ਵਾਸੀਆਂ ਸਾਰਿਆਂ ਦੇ ਪਿਆਰ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਤੇ ਭੈਣੇ, ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਸੜਕ ਦੇ ਉੱਤੇ ਖਲੋ ਕੇ ਕੰਮ ਕਰਨਾ ਪਊਗਾ, ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਨੀ ਪਊਗੀ, ਇਸ ਤਰ੍ਹਾਂ ਸਰੋਂ ਦਾ ਸਾਗ ਮੱਕੀ ਦੀ ਰੋਟੀ ਵੇਚਣੀ ਪਊਗੀ, ਕਦੇ ਸੋਚਿਆ ਸੀ?
ਕਦੀ ਨਹੀਂ ਸੋਚਿਆ ਸੀ, ਪਰ ਮੈਨੂੰ ਬਹੁਤ ਅੱਛਾ ਲੱਗਦਾ ਹੁਣ ਕਰਦੇ ਹੋਏ। ਹੁਣ ਤੇ ਬਹੁਤ ਅੱਛਾ ਲੱਗਦਾ ਕਿ ਅਸੀਂ ਕਿਸੇ ਸਭ ਨੂੰ ਵਧੀਆ ਫਰੈਸ਼ ਤੇ ਚੰਗੀ ਚੀਜ਼ ਖਵਾ ਰਹੇ ਹਾਂ।
ਤੇ ਮੇਰੇ ਦੱਸ ਭੈਣ, ਪੜ੍ਹਾਈ ਕਿੱਥੋਂ ਤੱਕ ਕੀਤੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਜੇਕਰ ਗੱਲ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕੌਣ ਕੌਣ ਹੈ, ਕਿੰਨੇ ਜੀ ਨੇ ਪਰਿਵਾਰ ਵਿੱਚ?
ਅਹ ਪਰਿਵਾਰ 'ਚ ਬਸ ਅਸੀਂ ਦੋ ਹੈਗੇ ਆ ਤੇ ਸਾਡੀ ਛੋਟੀ ਜਿਹੀ ਗੁੜੀਆ ਹੈਗੀ ਆ। ਹਾਂਜੀ।
ਤੇ ਮੈਂ ਪੜ੍ਹਾਈ ਕਿੱਥੋਂ ਤੱਕ ਕੀਤੀ ਆ?
ਪੜ੍ਹਾਈ ਮੈਂ ਬੀਏ ਕੀਤਾ ਹੋਇਆ ਜੀ।
ਤੇ ਮੈਨੂੰ ਇਸ ਭੈਣ, ਬੀਏ ਕਰਕੇ ਅੱਜ ਰੋਟੀਆਂ ਲਾਹੁਣੀਆਂ ਪੈਂਦੀਆਂ ਨੇ, ਕੰਮ ਕਰਨਾ ਪੈਂਦਾ, ਇਸ ਤਰ੍ਹਾਂ ਸੜਕਾਂ ਉੱਤੇ ਖਲੋ ਕੇ ਕਰਨਾ ਪੈਂਦਾ, ਕਦੇ ਸੋਚਿਆ ਨਹੀਂ ਸੀ ਵੀ ਨੌਕਰੀ ਕੀਤੀ ਜਾਵੇ, ਕਿਤੇ ਬਹਿ ਕੇ ਆਰਾਮ ਦੇ ਨਾਲ ਕਿਤੇ?
ਨੌਕਰੀ ਦਾ ਸੋਚਿਆ ਸੀ, ਨੌਕਰੀ ਵੀ ਕੀਤੀ ਆ, ਪਰ ਨੌਕਰੀ 'ਚ ਨਾ ਹੀ ਚੈਨ ਹੁੰਦਾ ਹੈ, ਨਾ ਹੀ ਕੋਈ ਇੰਨਾ ਸੈਲਰੀ ਹੁੰਦੀ ਹੈ ਕਿ ਘਰ ਦੇ ਖਰਚੇ ਚੱਲ ਸਕਣ।
ਤੇ ਭੈਣ, ਹੁਣ ਗੱਲ ਕਰੀਏ ਰੋ- ਅਹ ਮੱਕੀ ਰੋਟੀ ਤੇ ਸਰੋਂ ਦਾ ਸਾਗ ਖਵਾ ਰਹੇ ਹੋ ਲੋਕਾਂ ਨੂੰ, ਕਿੰਨਾ ਕੁ ਪਿਆਰ ਦਿੱਤਾ ਜਾ ਰਿਹਾ? ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਕਰੀਏ, ਕਿੰਨੇ ਕੁ ਅੰਮ੍ਰਿਤਸਰ ਦੇ ਲੋਕ ਇਸ ਚੀਜ਼ ਨੂੰ ਕਿੰਨਾ ਕੁ ਪਿਆਰ ਦੇ ਰਹੇ ਨੇ?
ਇੱਕ ਤੇ ਆਪਾਂ ਬਣਾਉਂਦੇ ਉਸ ਤਰੀਕੇ ਨਾਲ ਆ, ਸਾਡਾ ਚੁੱਲ੍ਹੇ ਤੇ ਸਾਗ ਬਣਦਾ, ਉਹ ਵੀ ਮਿੱਟੀ ਦੇ ਭਾਂਡੇ 'ਚ, ਉਹ ਵੀ ਜੋ ਪਹਿਲੇ ਜ਼ਮਾਨੇ 'ਚ ਬਣਦਾ ਸੀ, ਜੋ ਆਪਣੇ ਬਜ਼ੁਰਗ ਸਾਡੇ ਪਹਿਲਾਂ ਬਣਾਉਂਦੇ ਸੀ, ਉਸ ਤਰੀਕੇ ਨਾਲ ਸਾਗ ਬਣਾਉਂਦੇ ਹਾਂ ਤੇ ਅੰਮ੍ਰਿਤਸਰ ਵਾਸੀ ਬਹੁਤ ਪਿਆਰ ਦੇ ਰਹੇ ਨੇ। ਸਾਗ ਜਿੱਦਣ ਅਸੀਂ ਨਹੀਂ ਆਏ, ਤੁਹਾਡੇ ਕੋਲ ਫੋਨ ਆਇਆ, ਕਿਉਂ ਨਹੀਂ ਆਏ ਤੁਸੀਂ ਅੱਜ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਚਾਟੀ ਲੱਸੀ ਇਸ ਭੈਣ ਵੱਲੋਂ ਜਿਹੜਾ ਕਿ ਤਿਆਰ ਕੀਤੀ ਜਾਂਦੀ ਹੈ। ਗੁਰਸਿੱਖ ਭੈਣ ਆ, ਸਾਫ ਸਫਾਈ ਨੂੰ ਲੈ ਕੇ ਬਹੁਤ ਧਿਆਨ ਰੱਖਿਆ ਜਾਂਦਾ ਵਾ। ਅਸੀਂ ਦੇਖਿਆ ਜਿੱਥੇ ਲੋਕ ਅੰਮ੍ਰਿਤਸਰ ਦੇ ਖਾਣ ਪੀਣ ਦੇ ਸ਼ੌਕੀਨ ਨੇ, ਉੱਥੇ ਹੀ ਲੋਕ ਸਾਫ ਸਫਾਈ ਨੂੰ ਲੈ ਕੇ ਬੜਾ ਕਰਦੇ ਨੇ, ਪਰ ਉੱਥੇ ਇਹਨਾਂ ਭੈਣ ਵੱਲੋਂ, ਕਿਉਂਕਿ ਗੁਰਸਿੱਖ ਭੈਣ ਆ, ਸਾਫ ਸਫਾਈ ਨੂੰ ਲੈ ਕੇ ਸਭ ਤੋਂ ਪਹਿਲਾਂ ਅਹਿਮ ਧਿਆਨ ਰੱਖਿਆ ਜਾਂਦਾ। ਤੇ ਜੇ ਗੱਲ ਕਰੀਏ ਪੰਜਾਬੀਆਂ ਦੀ ਸੁਗਾਤ, ਮੈਂ ਕਹਿ ਸਕਦਾ ਸਰੋਂ ਦਾ ਸਾਗ ਮੱਕੀ ਦੀ ਰੋਟੀ ਆ। ਜਦੋਂ ਸਿਆਲ ਕਿਤੇ ਆਉਂਦਾ ਵਾ ਤੇ ਪੰਜਾਬੀ ਘਰਾਂ ਵਿੱਚ ਖਾਸ ਕਰਕੇ ਸਾਗ ਬਣਦਾ ਵਾ, ਤੇ ਇੱਕ ਵਾਰੀ ਬਣਾਇਆ ਹੋਇਆ ਸਾਗ ਇੱਕ ਇੱਕ ਪੂਰਾ ਹਫ਼ਤਾ ਚੱਲ ਜਾਂਦਾ, ਕਿਉਂਕਿ ਇਸ ਪੰਜਾਬੀਆਂ ਵਾਸਤੇ ਮੈਂ ਕਹਿ ਸਕਦਾ ਬੜੀ ਇਹ ਸੁਗਾਤ ਹੁੰਦੀ ਆ। ਇਹ ਹੋਰ ਕਿਸੇ ਸਬਜ਼ੀਆਂ ਨਾਲੋਂ ਸਭ ਤੋਂ ਵੱਧ ਜਿਹੜੀ ਸੁਗਾਤ ਮੈਂ ਕਹਿੰਦਾ ਸਰੋਂ ਦਾ ਸਾਗ ਤੇ ਮੱਕੀ ਰੋਟੀ ਹੁੰਦੀ ਆ। ਤੇ ਮੈਨੂੰ ਇਹਨਾਂ ਭੈਣ ਹਮੇਸ਼ਾ ਜਿਵੇਂ ਗੱਲ ਕਰਦੀ ਆ, ਸਿਆਲ ਤੇ ਆ ਜਾਂਦਾ, ਸਰੋਂ ਦਾ ਸਾਗ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਸ਼ੁਰੂਆਤ ਕਿੰਨੇ ਸਾਗ ਤੋਂ ਸ਼ੁਰੂ ਕੀਤੀ ਸੀ ਜਦੋਂ ਪਹਿਲਾ ਰੇਟ ਲਾਇਆ ਸੀ ਇਹ?
ਕਿੰਨੇ ਤੋਂ?
ਹਾਂਜੀ।
ਆਪਾਂ ਅੱਸੀ ਤੋਂ ਚਾਲੂ ਕੀਤਾ ਸੀ। ਉਸ ਟਾਈਮ ਸਾਗ ਸਟਾਰਟਿੰਗ 'ਚ ਬੜਾ ਮਹਿੰਗਾ, ਤੁਹਾਨੂੰ ਪਤਾ ਮਹਿੰਗਾਈ ਬੜੀ ਆ, ਹਰ ਇੱਕ ਚੀਜ਼ ਬਹੁਤ ਜ਼ਿਆਦਾ ਮਹਿੰਗੀ ਆ, ਲਸਣ ਗੰਢੇ ਸਾਰਾ ਕੁਝ ਬਹੁਤ ਜ਼ਿਆਦਾ ਮਹਿੰਗਾ ਹੈ। ਲੇਕਿਨ ਫਿਰ ਸਾਰੇ ਕਹਿੰਦੇ ਬੜਾ ਮਹਿੰਗਾ, ਉਹਨਾਂ ਤੋਂ ਦੇਖਦੇ ਹੋਏ ਆਪਾਂ ਫਿਰ ਅੱਸੀ ਦੀ ਅਨਲਿਮਿਟਿਡ ਕਰਤੀ।
ਤੇ ਮੈਨੂੰ ਦੱਸ ਭੈਣ, ਅੱਸੀ ਰੁਪਏ ਦੇ ਜਿੰਨਾ ਮਰਜ਼ੀ ਕੋਈ ਖਾਵੇ, ਢਿੱਡ ਭਰ ਕੇ ਖਾਵੇ, ਉਹਨੂੰ ਕੋਈ ਰੋਕ ਟੋਕ ਨਹੀਂ ਆ?
ਕੋਈ ਰੋਕ ਟੋਕ ਨਹੀਂ ਹੈਗੀ, ਜਿੰਨਾ ਮਰਜ਼ੀ ਖਾਏ, ਪਰ ਵਨ ਪਰਸਨ।
One person.
ਹਾਂਜੀ।
ਤੇ ਮੈਨੂੰ ਇਹ ਦੱਸ ਭੈਣ, ਫਿਰ ਜਦੋਂ ਦੀ ਇਹ ਲਾਉਣੀ ਸ਼ੁਰੂ ਕੀਤੀ ਆ ਅਨਲਿਮਟਿਡ, ਕਿੰਨੇ ਕੁ ਲੋਕ ਆ ਜਾਂਦੇ ਨੇ? ਤੇ ਜੇ ਗੱਲ ਕਰੀਏ ਇੱਕ ਪਰਸਨ ਕਿੰਨੇ ਕੁ ਖਾ ਜਾਂਦਾ, ਕੋਈ ਚਾਰ ਖਾ ਜਾਂਦਾ ਕਿ ਪੰਜ ਖਾ ਜਾਂਦਾ, ਕਿੰਨੇ ਕੁ ਰੋਟੀ ਖਾ ਜਾਂਦਾ ਸਰ ਦੀ?
ਆਪਣੀ ਤਾਜ਼ੀ ਤਾਜ਼ੀ ਗਰਮ ਗਰਮ ਤਵੇ ਤੋਂ ਉਤਰਦਿਆਂ ਫੁਲਕਾ ਹੁੰਦਾ ਤੇ ਘੱਟੋ ਘੱਟ ਪੰਜ ਵੀ ਖਾ ਜਾਂਦੇ ਨੇ, ਚਾਰ ਵੀ ਖਾ ਜਾਂਦੇ, ਤਿੰਨ ਵੀ ਖਾ ਜਾਂਦੇ ਨੇ।
ਮਤਲਬ ਕਹਿ ਸਕਦੇ ਵੀ ਕੋਈ ਘਾਟਾ ਨਹੀਂ ਆ, ਗੁਰੂ ਦਾ ਲੰਗਰ ਆ, ਜਿੰਨਾ ਮਰਜ਼ੀ ਕੋਈ ਛਕ ਕੇ ਜਾਵੇ, ਹਮੇਸ਼ਾ ਮਹਾਰਾਜ ਵਾਧੇ ਪਾਉਂਦਾ ਇਹ 'ਚ।
ਹਾਂਜੀ, ਵਾਧਾ ਪਾਉਂਦਾ। ਆਪਾਂ ਕਿਸੇ ਨੂੰ ਨਹੀਂ ਕਹਿਣਾ ਕਿ ਹਾਂ ਬਈ ਤੁਸੀਂ ਇੰਨੇ ਕਿਉਂ ਖਾ ਰਹੇ ਹੋ। ਆਪਾਂ ਅਨਲਿਮਿਟਿਡ ਰੱਖਿਆ ਹੋਇਆ, ਜਿੰਨੇ ਮਰਜ਼ੀ ਖਾਓ, ਦਿਲ ਖੋਲ ਕੇ ਖਾਓ।
ਬਿਲਕੁਲ, ਤੁਸੀਂ ਦੇਖਿਆ ਭੈਣ ਦਾ ਕਹਿਣਾ ਵੀ ਜਿੰਨਾ ਮਰਜ਼ੀ ਕੋਈ ਹੁਣ ਜਿੰਨੀ ਮਰਜ਼ੀ ਕਿਸੇ ਨੂੰ ਭੁੱਖ ਲੱਗੀ ਹੋਵੇ, ਇੱਕ ਵਾਰੀ ਸ਼ਹੀਦਾਂ ਸਾਹਿਬ ਚੌਂਕ ਦੇ ਕੋਲ ਆ ਜਾਓ ਤੁਸੀਂ, ਇੱਥੇ ਤੁਹਾਨੂੰ ਢਿੱਡ ਭਰ ਕੇ ਮੈਂ ਕਹਿ ਸਕਦਾ ਵੀ ਤੁਹਾਨੂੰ ਖਾਣ ਨੂੰ ਇੱਥੇ ਸਰ੍ਹੋਂ ਦਾ ਸਾਗ ਮੱਕੀ ਰੋਟੀ ਮਿਲੂਗੀ, ਉਹ ਵੀ ਦੇਸੀ ਘਿਓ ਦੇ ਨਾਲ। ਤੁਸੀਂ ਦੇਖਿਆ ਭੈਣ ਦੇਸੀ ਘਿਓ ਦੇ ਨਾਲ ਜਿਹੜੀ ਕਿ ਪ੍ਰਸ਼ਾਦੇ ਚੋਪੜਦੀ ਆ ਅਤੇ ਘਰ ਦਾ ਕੱਢਿਆ ਹੋਇਆ ਘਿਓ ਆ, ਨਾ ਕਿ ਬਾਜ਼ਾਰ ਦਾ। ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਇੱਥੇ ਸਾਫ਼ ਸੁਥਰਾ ਜਿਹੜਾ ਸਮਾਨ ਮਿਲਦਾ ਵਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ, ਲੋਕ ਬਹੁਤ ਦੂਰ ਦਰਾਡੋਂ ਇਸ ਭੈਣ ਕੋਲ ਆ ਕੇ ਛਕਦੇ ਨੇ। ਕੀ ਲੱਗਦਾ ਨਹੀਂ ਭੈਣ ਘਰ ਵਰਗਾ ਮਾਹੌਲ ਮਿਲਦਾ ਹਰ ਇੱਕ ਨੂੰ ਇੱਥੇ, ਘਰ ਵਰਗਾ ਬਣਿਆ ਹੋਇਆ ਸਾਗ ਮਿਲੇਗਾ?
ਬਿਲਕੁਲ ਘਰ ਵਰਗਾ। ਸਾਰੇ ਆਉਂਦੇ ਨੇ, ਕਹਿੰਦੇ ਨੇ ਬਿਲਕੁਲ ਐਵੇਂ ਲੱਗ ਰਿਹਾ ਅਸੀਂ ਘਰ ਬੈਠ ਕੇ ਖਾ ਰਹੇ ਹਾਂ। ਬਾਹਰ ਦਾ ਕੋਈ ਵੀ ਮਹਿਸੂਸ ਨਹੀਂ ਕਰਦਾ ਕਿ ਅਸੀਂ ਬਾਹਰ ਬੈਠ ਕੇ ਖਾ ਰਹੇ ਹਾਂ। ਸਭ ਨੂੰ ਲੱਗਦਾ ਅਸੀਂ ਘਰ ਬੈਠੇ ਹਾਂ ਔਰ ਆਰਾਮ ਨਾਲ ਖਾ ਰਹੇ ਹਾਂ।
ਨਹੀਂ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਹੁਣ ਤੁਹਾਨੂੰ ਵੱਡੇ ਵੱਡੇ ਹੋਟਲਾਂ 'ਚ ਜਾਣ ਦੀ ਲੋੜ ਨਹੀਂ, ਵੱਡੇ ਵੱਡੇ ਰੈਸਟੋਰੈਂਟ 'ਚ ਜਾਣ ਦੀ ਲੋੜ ਨਹੀਂ ਆ। ਤੁਹਾਨੂੰ ਇਸ ਕਾਰਟ ਉੱਤੇ, ਤੁਹਾਨੂੰ ਇਸ ਰੇਹੜੀ ਉੱਤੇ ਜਿਹੜਾ ਘਰ ਵਰਗਾ ਸਵਾਦ ਮਿਲੂਗਾ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਲੋਕ ਘਰ ਦਾ ਖਾਣਾ ਬਣਿਆ ਹੋਇਆ ਪਸੰਦ ਕਰਦੇ ਨੇ। ਇਹ ਜਿਹੜੀਆਂ ਸਾਰੀਆਂ ਤੁਹਾਨੂੰ ਸਹੂਲਤਾਂ ਨੇ ਇਸ ਰੇਹੜੀ ਤੇ ਮਿਲਣਗੀਆਂ, ਕਿਉਂਕਿ ਭੈਣ ਬੜੇ ਦਿਲੋਂ ਜਿਹੜਾ ਕਿ ਇਹ ਪ੍ਰਸ਼ਾਦਾ ਤਿਆਰ ਕਰਦੀ ਆ, ਵਾਹਿਗੁਰੂ ਦਾ ਨਾਮ ਜਪਦੀ ਹੈ, ਖਾਸ ਕਰਕੇ ਗੁਰਸਿੱਖ ਭੈਣ ਆ ਅਤੇ ਸਾਫ਼ ਸਫਾਈ ਨੂੰ ਲੈ ਕੇ ਬਹੁਤ ਧਿਆਨ ਆ। ਅਸੀਂ ਜਿੱਥੇ ਦੇਖਿਆ ਲੋਕ ਅੰਮ੍ਰਿਤਸਰ ਦੇ ਖਾਣ ਪੀਣ ਦੇ ਸ਼ੌਕੀਨ ਨੇ, ਉੱਥੇ ਲੋਕ ਸਾਫ਼ ਸਫਾਈ ਨੂੰ ਲੈ ਕੇ ਬੜਾ ਧਿਆਨ ਰੱਖਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਸਹੂਲਤਾਂ ਜਿਹੜੀਆਂ ਹਰ ਇੱਕ ਮਿਲਣਗੀਆਂ। ਇੱਥੇ ਤੁਸੀਂ ਅੱਸੀ ਰੁਪਏ ਦੇ ਵਿੱਚ ਇਹ ਨਹੀਂ ਵੀ ਦੋ ਪ੍ਰਸ਼ਾਦੇ ਲੈਣੇ, ਜਿੰਨਾ ਤੁਹਾਡਾ ਜੀ ਕਰਦਾ ਤੁਸੀਂ ਪ੍ਰਸ਼ਾਦੇ ਦੇ ਸਰ੍ਹੋਂ ਦਾ ਸਾਗ ਲੈ ਸਕਦੇ ਹੋ ਬਿਨਾਂ ਤੁਸੀਂ ਰੋਕ ਟੋਕ ਤੋਂ, ਕਿਉਂਕਿ ਇਹ ਭੈਣਾਂ ਵੱਲੋਂ ਜਿਹੜਾ ਕਿ ਲੰਗਰ ਲਗਾਇਆ ਗਿਆ, ਮੈਂ ਕਹਿ ਸਕਦਾ ਜਿਹੜਾ ਅੱਜ ਬਾਬਾ ਜੀ ਨੇ ਲੰਗਰ ਜਿਹੜਾ ਸ਼ੁਰੂਆਤ ਕੀਤੀ ਸੀ, ਅੱਜ ਤੁਸੀਂ ਦੇਖ ਸਕਦੇ ਹੋ ਲੋਕ ਬਹੁਤ ਪਿਆਰ ਦੇ ਨੇ। ਅੰਮ੍ਰਿਤਸਰ ਤੋਂ ਇਲਾਵਾ ਅੰਮ੍ਰਿਤਸਰ ਦੇ ਬਹੁਤ ਦੂਰ ਦੂਰ ਲੋਕ ਆ ਕੇ ਇੱਥੇ ਆ ਕੇ ਛਕਦੇ ਨੇ। ਤੇ ਭੈਣਾਂ ਕਿੱਥੋਂ ਕਿੱਥੋਂ ਲੋਕ ਆਉਂਦੇ ਫਿਰ ਇੱਥੇ ਆ ਕੇ ਖਾਣ ਵਾਸਤੇ?
ਸਾਡੇ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਚੰਡੀਗੜ੍ਹ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ। ਜੋ ਮੱਥਾ ਟੇਕਣ ਸ਼੍ਰੀ ਗੁਰੂ ਰਾਮਦਾਸ ਦੇ ਦਰ ਤੇ ਆਉਂਦਾ ਤੇ ਇੱਥੇ ਜ਼ਰੂਰ ਹੋ ਕੇ ਜਾਂਦਾ ਸਾਡੇ ਕੋਲ।
ਤੇ ਭੈਣ ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਤਾਰੀਫਾਂ ਕਰਦੇ ਨੇ ਵੀ ਭੈਣ ਅਸੀਂ ਚੰਡੀਗੜ੍ਹੋਂ ਆਏ ਹਾਂ, ਅਸੀਂ ਉੱਥੋਂ ਆਏ ਹਾਂ, ਤੁਹਾਡੀ ਵੀਡੀਓ ਦੇਖੀ ਆ?
ਸਾਨੂੰ ਬੜਾ ਚੰਗਾ ਲੱਗਦਾ ਕਿ ਹਾਂ ਸਾਡਾ ਕੋਈ ਸਪੋਰਟ, ਇੰਨੀ ਦੂਰੋਂ ਦੂਰੋਂ ਵੀਡੀਓ ਦੇਖ ਰਹੇ ਨੇ ਤੇ ਸਾਡੇ ਕੋਲ ਆ ਰਹੇ ਨੇ।
ਭੈਣੇ ਕਈ ਦੁੱਖ ਹੁੰਦਾ ਸੀ ਵੀ ਲੱਗਦਾ ਸੀ ਜਦੋਂ ਸਮਾਂ ਮਾੜਾ ਸੀ, ਜੇ ਮੈਂ ਕਹਿ ਸਕਦਾ ਵੀ ਜਦੋਂ ਆਪਣਿਆਂ ਨੇ ਸਾਥ ਛੱਡ ਦਿੱਤਾ ਸੀ, ਆਪਣਿਆਂ ਨੇ ਕਈ ਸਾਥ ਨਹੀਂ ਲਈ ਸੀ। ਅੱਜ ਜਿਹੜੇ ਸਾਡੇ ਭਰਾ ਨੇ, ਸਾਡੇ ਜਿਹੜੇ ਕਸਟਮਰ ਨੇ, ਇਹ ਸਾਡਾ ਆਪਣੇ ਬਣ ਗਏ ਨੇ, ਅੱਜ ਇੰਨਾ ਪਿਆਰ ਦੇ ਰਹੇ ਨੇ। ਕਿਤੇ ਪੁਰਾਣੇ ਸਮੇਂ ਦਾ ਯਾਦ ਆਉਂਦੀ ਹੈ ਜਦੋਂ ਲੋਕ ਛੱਡ ਗਏ ਸੀ ਆਪਣਾ ਨੂੰ?
ਉਹ ਤੇ ਬੜੀ ਯਾਦ ਆਉਂਦੀ ਹੈ ਕਿ ਕਿੰਨੇ ਕੁਛ ਸਾਥ ਛੱਡ ਕੇ ਗਏ, ਕਿੰਨਿਆਂ ਨੇ ਸਾਥ ਦਿੱਤਾ। ਪਰ ਇਹ ਆ ਹੁਣ ਆਪਣੇ ਆਪਾਂ ਕੰਮ 'ਚ ਮਗਨ ਹੈਗੇ ਆ, ਬੜੇ ਖੁਸ਼ੀ ਨਾਲ ਆਪਣੀ ਕਿਰਤ ਕਰੀ ਜਾਂਦੇ ਹਾਂ, ਆਪਾਂ ਕਿਸੇ ਦੇ ਬਾਰੇ ਸੋਚਦੇ ਹੀ ਨਹੀਂ ਇਸ ਕਰਕੇ।
ਭੈਣ ਜਦੋਂ ਨਵੇਂ ਨਵੇਂ ਰੇਹੜੀ ਲਾਈ ਸੀ, ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿੰਨੇ ਗੱਲਾਂ ਕੀਤੀਆਂ ਸੀ ਵੀ ਸਾਡਾ ਨੱਕ ਵਢਾ ਰਹੇ ਹੋ, ਸਾਡੀ ਬੇਇੱਜ਼ਤੀ ਕਰਾ ਰਹੇ ਹੋ, ਇੰਨਾ ਪੜ੍ਹ ਲਿਖ ਕੇ ਅੱਜ ਸੜਕਾਂ ਉੱਤੇ ਰੇਹੜੀ ਲਾਉਣੀ ਪੈਂਦੀ ਆ। ਉਹਨੂੰ ਰਿਸ਼ਤੇਦਾਰਾਂ ਨੇ ਕਿੰਨੇ ਕੁ ਤਾਨੇ ਮਿਹਣੇ ਮਾਰੇ ਸੀ?
ਤਾਣੇ ਮੈਨੇ ਤੇ ਮੈਂ- ਮੇਰੇ ਤੇ ਖਾਸ ਕਰ ਮੇਰੇ ਤੇ ਕਿਸੇ ਨੇ ਨਹੀਂ ਮਾਰੇ, ਕਿਉਂਕਿ ਮੇਰਾ ਤੇ ਜ਼ਿਆਦਾਤਰ ਕੋਈ ਹੈ ਨਹੀਂ, ਮੇਰੇ ਛੋਟੇ ਭੈਣ ਭਰਾ ਨੇ। ਬਾਕੀ ਹੋਰ ਵੀ ਹੈਗੇ ਰਿਸ਼ਤੇਦਾਰ ਦੂਰ ਦੂਰ ਦੇ, ਉਹਨਾਂ ਨੇ ਅੱਧਿਆਂ ਨੇ ਬੋਲਣਾ ਬੰਦ ਕਰਤਾ, ਅੱਧਿਆਂ ਨੇ ਬੁਲਾਉਂਦੇ ਵੀ ਨੇ ਅੱਧੇ ਤੇ ਅੱਧਿਆਂ ਨੇ ਬੋਲਣਾ ਬੰਦ ਕਰਤਾ।
ਕੀ ਲੱਗਦਾ ਭੈਣ, ਹੁਣ ਤਰੱਕੀਆਂ ਕਰ ਲਈਆਂ ਨੇ, ਮਹਾਰਾਜ ਨੇ ਕਿਰਪਾ ਕਰ ਦਿੱਤੀ ਆ ਖੰਡੇ ਵਾਲੇ ਨੇ, ਕਿਉਂਕਿ ਖੰਡੇ ਵਾਲੇ ਬਾਬਾ ਦੀਪ ਸਿੰਘ ਦੇ ਚੌਂਕ ਵਿੱਚ ਤੁਸੀਂ ਜਿਹੜੀ ਰੇਹੜੀ ਲਗਾਈ ਆ, ਜਿਹੜੇ ਲੋਕ ਕਿਸੇ ਨੂੰ ਗੱਲਾਂ ਕਰਦੇ ਸੀ, ਅੱਜ ਲੋਕ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਵੀ ਇਹਨਾਂ ਦੀ ਬੜੀ ਚੜ੍ਹਾਈ ਹੋ ਗਈ ਆ, ਬੜੇ ਲੋਕਾਂ ਦੂਰੋਂ ਆਉਂਦੇ ਨੇ, ਲੋਕ ਵੀਡੀਓ ਨੂੰ ਬੜਾ ਪਿਆਰ ਦਿੰਦੇ ਨੇ, ਫਿਰ ਕਿੰਨਾ ਕੁ ਚੰਗਾ ਲੱਗਦਾ ਹੁਣ?
ਹੁਣ ਤੇ ਬੜਾ ਚੰਗਾ ਲੱਗਦਾ, ਤਾਂ ਹੀ ਆਪਾਂ ਬਿਲਕੁਲ ਬਾਬੇ ਦੀ ਕਿਰਪਾ ਨਾਲ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚੇ ਹਾਂ, ਸਭ ਦੀ ਕਿਰਪਾ ਨਾਲ ਪਹੁੰਚੇ ਹਾਂ। ਸਭ ਨੇ ਸਾਡਾ ਸਾਥ ਦਿੱਤਾ, ਬਾਬਾ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਨੇ ਸਾਥ ਦਿੱਤਾ, ਸਭ ਨੇ, ਮਤਲਬ ਸਭ ਦੀ ਕਿਰਪਾ ਹੋਈ ਹੈ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ।
ਬਿਲਕੁਲ, ਤੁਸੀਂ ਦੇਖਿਆ ਵੀ ਜ਼ਿੰਦਗੀ ਵਿੱਚ ਮੈਂ ਕਹਿੰਦਾ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਚਾਹੇ ਚੰਗਾ ਮਾੜਾ ਸਮਾਂ ਆਉਂਦਾ ਬੰਦੇ ਤੇ, ਪਰ ਬੰਦੇ ਨੂੰ ਘਬਰਾਉਣ ਦੀ ਲੋੜ ਨਹੀਂ ਲੈ ਹੋਣੀ ਚਾਹੀਦੀ। ਇੱਕ ਗੁਰੂ ਸਾਹਿਬ ਦਾ ਆਸਰਾ ਜ਼ਰੂਰ ਰੱਖਣਾ ਚਾਹੀਦਾ ਆਪਣੇ ਸਿਰ ਤੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਇਹ ਭੈਣ ਨੇ ਵੀ ਜਦੋਂ ਨਵਾਂ ਨਵਾਂ ਸੈਟਅਪ ਸ਼ੁਰੂ ਕੀਤਾ ਸੀ, ਜ਼ਿੰਦਗੀ ਕੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਸੜਕਾਂ ਤੇ ਖਲੋ ਕੇ ਸੈਟਅਪ ਕੰਮ ਸ਼ੁਰੂ ਕਰਨਾ ਪਊਗਾ, ਇਹੋ ਜਿਹਾ ਦੌਰ ਕਰਨਾ ਪਊਗਾ, ਪਰ ਅੱਜ ਸਮਾਂ ਇਸ ਤਰ੍ਹਾਂ ਦਾ ਆ ਗਿਆ, ਜਿਹੜੇ ਲੋਕ ਕਿਸੇ ਵਕਤ ਮੂੰਹ ਜੋੜ ਗੱਲਾਂ ਕਰਦੇ ਹੁੰਦੇ ਸੀ ਵੀ ਸਾਡੀ ਲੱਕ ਵਢਾਤਾ, ਸਾਡੀ ਬੇਇੱਜ਼ਤੀ ਕਰ ਦਿੱਤੀ ਆ, ਇਹ ਫਲਾਣੇ ਦੀ ਨੂੰਹ ਆ ਜਾਂ ਫਲਾਣੇ ਦੀ ਘਰ ਦੀ ਆ, ਅੱਜ ਉਹ ਲੋਕ ਗੱਲਾਂ ਕਰਦੇ ਨੇ, ਤਾਰੀਫਾਂ ਵੀ ਕਰਦੇ ਨੇ ਵੀ ਮਿਹਨਤ ਕਰ ਰਹੇ ਨੇ ਅਤੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਇੱਕ ਚੰਗਾ ਨਾਂ ਬਣਿਆ, ਚੰਗਾ ਮੁਕਾਮ ਬਣਿਆ ਵਾ। ਅਸੀਂ ਦੇਖਦੇ ਵੀ ਵੱਡੇ ਵੱਡੇ ਹੋਟਲਾਂ ਵਿੱਚ ਦੀ ਗੱਲ ਕਰੀਏ, ਵੱਡੇ ਵੱਡੇ ਰੈਸਟੋਰੈਂਟ ਦੀ ਗੱਲ ਕਰੀਏ, ਤੁਹਾਨੂੰ ਘਰ ਵਰਗਾ ਸਵਾਦ ਉੱਥੇ ਨਹੀਂ ਮਿਲੇਗਾ ਜਿਹੜਾ ਸਵਾਦ ਇਸ ਭੈਣ ਦੇ ਹੱਥਾਂ ਵਿੱਚ ਮਿਲੂਗਾ, ਕਿਉਂਕਿ ਭੈਣ ਗੁਰੂ ਦੇ ਨਾਲ ਜੁੜੀ ਹੋਈ ਆ, ਬਾਣੀ ਦੇ ਬਾਣੀ ਨਾਲ ਜੁੜੀ ਹੋਈ ਆ ਅਤੇ ਖਾਸ ਕਰਕੇ ਜਦੋਂ ਵੀ ਕਿਤੇ ਪ੍ਰਸ਼ਾਦਾ ਬਣਾਉਂਦੀ ਆ, ਉਸ ਵਾਹਿਗੁਰੂ ਦੀ ਜ਼ਰੂਰਤ ਹੁੰਦੀ ਆ ਉੱਥੇ। ਉਸ ਤੋਂ ਬਾਅਦ ਜਿਹੜਾ ਵੀ ਪ੍ਰਸ਼ਾਦਾ ਜਾਂ ਜਿਹੜੀ ਵੀ ਸਬਜ਼ੀ ਬਣਾਉਂਦੀ ਆ, ਉਹ ਜਿਹੜਾ ਅੰਮ੍ਰਿਤ ਵਰਗਾ ਰੂਪ ਆਉਂਦਾ ਤੇ ਜਿਹੜਾ ਵੀ ਖਾਂਦਾ ਵਾ ਉਹਦਾ ਮਨ ਤ੍ਰਿਪਤ ਹੁੰਦਾ ਹੀ ਹੁੰਦਾ, ਉਹਦੇ ਜਿਹੜੇ ਕੀ ਖਾਸ ਕਰਕੇ ਉਹਦੀ ਆ ਭੁੱਖ ਵੀ ਜਿਹੜੀ ਮਿਟਦੀ ਆ। ਭੈਣੇ, ਕੀ ਕਹਿਣਾ ਚਾਹਾਂਗੇ ਇੱਥੇ?
ਬਸ ਆਪਣੀ ਇੱਕ ਆਹੀ ਹੈ ਕਿ ਆਪਾਂ ਸਭ ਨੂੰ ਅੱਛਾ ਖਵਾ ਸਕੀਏ। ਇਹ ਨਹੀਂ ਕਿ ਆਪਾਂ ਆਪਾਂ ਚੀਜ਼ ਉਨੀ ਉਨੀ ਬਣਾਉਂਦੇ ਹਾਂ ਚੀਜ਼ ਆਪਾਂ ਕਿ ਜਿੰਨੀ ਫਰੈਸ਼ ਫਰੈਸ਼ ਸਾਰਿਆਂ ਨੂੰ ਖਵਾ ਸਕੀਏ। ਇਹ ਨਹੀਂ ਕਿ ਪਹਿਲਾਂ ਬਣਾ ਕੇ ਰੱਖ ਲਿਆ ਇੰਨਾ ਕੁਛ ਕਿ ਹਾਂ ਕੱਲ੍ਹ ਚਲਾ ਲਾਂਗੇ, ਨਹੀਂ, ਆਪਾਂ ਉਨੀ ਬਣਾਉਂਦੇ ਹਾਂ ਚੀਜ਼ ਜਿੰਨੀ ਸਾਰਿਆਂ ਨੂੰ ਖਵਾ ਸਕੀਏ, ਬਿਲਕੁਲ ਫਰੈਸ਼।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਭਾਈ ਸਰੋਂ ਦਾ ਸਾਗ ਮੱਕੀ ਦੀ ਰੋਟੀ ਖਾਣੀ ਆ ਤੇ ਤੁਸੀਂ ਸ਼ਹੀਦਾਂ ਸਾਹਿਬ ਚੌਂਕ ਲਾ ਕੇ ਇੱਥੇ ਖਾ ਸਕਦੇ ਹੋ, ਕਿਉਂਕਿ ਬਹੁਤ ਤੁਹਾਨੂੰ ਘਰ ਵਰਗਾ ਸਵਾਦ ਮਿਲੂਗਾ। ਤੁਹਾਨੂੰ ਕਿਤੇ ਵੱਡੇ ਵੱਡੇ ਹੋਟਲਾਂ 'ਚ ਜਾਣ ਦੀ ਲੋੜ ਨਹੀਂ, ਵੱਡੇ ਵੱਡੇ ਰੈਸਟੋਰੈਂਟ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਭੈਣ ਇਹਨੇ ਦਿਲੋਂ ਬਣਾਉਂਦੀ ਆ, ਵਾਹਿਗੁਰੂ ਦਾ ਨਾਮ ਜਪ ਕੇ ਬਣਾਉਂਦੀ ਆ ਤੇ ਮੈਨੂੰ ਲੱਗਦਾ ਜਿਹੜਾ ਖਾਂਦਾ ਉਹਦਾ ਮਨ ਜਿਹੜਾ ਤ੍ਰਿਪਤ ਹੋ ਜਾਂਦਾ ਵਾ। ਤੇ ਹੋਰ ਵੀ ਗੱਲਬਾਤ ਕਰਾਂਗੇ, ਜਿਹੜੇ ਕਿ ਇੱਥੇ ਲੋਕ ਖਾਣ ਪੀਣ ਵਾਸਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖ ਸਕਦੇ ਹੋ ਅ, ਭਾਈ ਸਾਹਿਬ ਆਪਣੇ ਬੇਟੇ ਨਾਲ ਸ਼ਾਇਦ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਅ, ਵਾਹਿਗੁਰੂ ਜੀ, ਨਾਮ ਕੀ ਤੁਹਾਡਾ?
ਸੁਰੇਸ਼, ਪੰਡਿਤ ਸੁਰੇਸ਼ ਸ਼ਰਮਾ।
ਪੰਡਿਤ ਜੀ, ਸਰੋਂ ਦਾ ਸਾਗ ਮੱਕੀ ਰੋਟੀ ਨਾਲ ਚਾਟੀ ਲੱਸੀ ਕਿਸ ਤਰ੍ਹਾਂ ਲੱਗ ਰਿਹਾ? ਕਿ ਲੱਗਦਾ ਵੀ ਕਿ ਰੇਹੜੀ ਤੋਂ ਖਾ ਰਹੇ ਹੋ ਕਿ ਜਾਂ ਘਰ ਵਾਂਗਾ ਸਵਾਦ ਲੱਗ ਰਿਹਾ?
ਘਰ ਘਰ ਜਿਸ ਤਰ੍ਹਾਂ ਸਵਾਦ ਹੈਗਾ। ਰਾਤੀ ਵੀਡੀਓ ਵੇਖੀ ਸੀ ਅਸੀਂ ਤੇ ਫਿਰ ਮੁੰਡੇ ਨੇ ਕਿਹਾ ਕਿ ਚਲੋ ਚੱਲਦੇ ਆ। ਮੈਂ ਕਿਹਾ ਛੇਹਰਟੇ ਤੋਂ ਆਏ ਹਾਂ।
ਛੇਹਰਟੇ ਤੋਂ ਆਏ, ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਵੀ ਭਾਈ ਸਾਹਿਬ ਜਿਹੜੇ ਸਾਡੇ ਪੰਡਿਤ ਜੀ ਨੇ ਛੇਹਰਟੇ ਤੋਂ ਆਏ ਨੇ, ਖਾਸ ਕਰਕੇ ਇਹਨਾਂ ਦੀ ਵੀਡੀਓ ਦੇਖੀ ਸੀ ਭੈਣ ਦੀ, ਅੱਜ ਤਾਰੀਫਾਂ ਕਰ ਰਹੇ ਨੇ ਕਿ ਲੱਗਦਾ ਇਸ ਤਰ੍ਹਾਂ ਦਾ ਸਾਗ ਜਿਹੜਾ ਵਾ ਘਰ ਬਣ ਸਕਦਾ ਸੀ, ਇੰਨੀ ਮਿਹਨਤ ਨਾਲ ਬਣ ਸਕਦਾ ਸੀ।
ਉਹ ਕੋਈ ਪੁਰਾਣੇ ਮਾਤਾ ਹੋਏ ਉਹ ਹੀ ਬਣਾ ਸਕਦੇ ਨੇ, ਔਰ ਨਵੇਂ ਤੇ ਕੋਈ ਹੈ ਨਹੀਂ ਬਣਾਉਣ ਵਾਲੇ।
ਕਹਿੰਦੇ ਜਦੋਂ ਕਿਤੇ ਸਿਆਲ ਆ ਜਾਂਦਾ ਵਾ ਤੇ ਪੰਜਾਬੀਆਂ ਦੀ ਮੈਂ ਕਹਿ ਸਕਦਾ ਵੀ ਸਗਾਤ ਹੈ ਇਹ ਸਰੋਂ ਸਾਗ, ਪੈਂਦੇ ਭਾਵੇਂ ਇੱਕ ਇੱਕ ਹਫ਼ਤਾ ਖਵਾਈ ਜਾਓ ਕਿ ਬੰਦੇ ਦਾ ਮਨ ਨਹੀਂ ਭਰਦਾ ਇਹਨੂੰ ਖਾ ਕੇ।
ਸਹੀ ਗੱਲ ਜੀ। ਅਜੇ ਵੀ ਦੇਖੋ, ਉਹ ਖਵਾਉਂਦੇ ਆ ਰਹੇ, ਸਿਖਾਉਂਦੇ ਆ ਰਹੇ। ਗਰਮ ਗਰਮ ਹੈਗਾ ਨਾ ਤੇ
ਤੇ ਮੈਨੂੰ ਦੱਸੋ ਵੀ ਅੱਸੀ ਅੱਸੀ ਰੁਪਏ ਦੀ ਕਹਿੰਦੇ ਵੀ ਰੋਟੀਆਂ ਜਿੰਨੀ ਮਰਜ਼ੀ ਖਾਓ, ਕਿਸੇ ਕਿਸਮ ਦੀ ਮਨਾਹੀ ਨਹੀਂ ਆ, ਸਾਗ ਵੀ ਜਿੰਨੀ ਮਰਜ਼ੀ ਲਓ। ਵਾਕਈ ਸੱਚਾਈ ਹੈ ਕਿ ਜਾਂ ਝੂਠ ਬੋਲ ਰਹੇ ਨੇ?
ਸੱਚਾਈ ਹੈਗੀ। ਅੱਧਾ ਘੰਟਾ ਹੋ ਗਿਆ ਹੈਗਾ ਖਾਂਦੇ ਹੋਏ, ਉਹ ਖਵਾਏ ਜਾ ਰਹੇ ਨੇ, ਖਾਏ ਜਾ ਰਹੇ।
ਤੁਸੀਂ ਖਾਈ ਜਾ ਰਹੇ ਹੋ। ਵਾਹ ਜੀ ਵਾਹ। ਤੇ ਮੈਨੂੰ ਇਹ ਵੀ ਜਿਹੜੇ ਲੋਕ ਅੰਮ੍ਰਿਤਸਰ ਨੂੰ ਪਿਆਰ ਕਰਦੇ ਨੇ, ਅੰਮ੍ਰਿਤਸਰ ਸਾਹਿਬ ਆਉਣਾ ਚਾਹੁੰਦੇ ਨੇ, ਜਿਹੜੇ ਲੋਕ ਸਰੋਂ ਸਾਗ ਮੱਕੀ ਰੋਟੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਉਣਾ ਚਾਹੀਦਾ ਇੱਥੇ, ਆਉਣਾ ਚਾ ਆ ਕੇ ਸਵਾਦ ਚੈੱਕ ਕਰੋ ਤਾਂ ਪਤਾ ਲੱਗੇਗਾ ਕਿ ਬਈ ਕੀ ਚੀਜ਼ ਹੈਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿਹੜੇ ਲੋਕ ਮੈਂ ਕਹਿ ਸਕਦਾ ਵੀ ਜਿਹੜੇ ਸਰੋਂ ਦਾ ਸਾਗ ਮੱਕੀ ਰੋਟੀ ਨੂੰ ਪਿਆਰ ਕਰਦੇ ਨੇ, ਸਾਡੇ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਨੇ, ਇੱਕ ਵਾਰ ਇੱਥੇ ਜ਼ਰੂਰ ਆਓ, ਕਿਉਂਕਿ ਤੁਹਾਨੂੰ ਇੱਥੇ ਕੱਲੀ ਕੱਲੀ ਜਿਹੜੀ ਹੈ ਚੀਜ਼ ਤੁਹਾਨੂੰ ਖਾਣ ਨੂੰ ਮਿਲੂਗੀ। ਅਤੇ ਖਾਸ ਕਰਕੇ ਮੈਂ ਕਹਾਂ ਕਿਸੇ ਕਿਸਮ ਦਾ ਤੁਹਾਨੂੰ ਇੱਥੇ ਹੋਰ ਜਗ੍ਹਾ ਕਿਤੇ ਵੱਡੇ ਹੋਟਲ 'ਚ, ਵੱਡੇ ਰੈਸਟੋਰੈਂਟ 'ਚ ਜਾਣ ਦੀ ਲੋੜ ਨਹੀਂ ਆ। ਤੁਹਾਡਾ ਮਨਪਸੰਦ ਜਿਹੜਾ ਸਰੋਂ ਸਾਗ ਮੱਕੀ ਰੋਟੀ ਤੁਹਾਨੂੰ ਇਸ ਜਗ੍ਹਾ ਤੇ ਮਿਲੂਗੀ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਦੋਂ ਕਿਤੇ ਸ੍ਰੀ ਅੰਮ੍ਰਿਤਸਰ ਸਾਹਿਬ ਆਓ, ਸ਼ਹੀਦਾਂ ਸਾਹਿਬ ਚੌਂਕ ਵਿੱਚ ਇਹ ਜਿਹੜੀ ਭੈਣ ਆ ਸਰੋਂ ਸਾਗ ਮੱਕੀ ਰੋਟੀ ਵੇਚਦੀ ਆ ਤੇ ਹੱਥ ਦੇ ਬਣਾਏ ਹੋਏ ਪ੍ਰਸ਼ਾਦੇ ਜਿਹੜੇ ਮੈਂ ਕਹਿ ਸਕਦਾ ਵੀ ਇੰਨੇ ਕੁ ਸਵਾਦ ਬਣਾਉਂਦੇ ਨੇ ਵੀ ਜਿਹੜਾ ਤੁਸੀਂ ਦੋ ਖਾਣੀਆਂ ਵਾ ਉੱਥੇ ਤੁਸੀਂ ਚਾਰ ਖਾ ਕੇ ਜਾਓਗੇ, ਕਿਉਂਕਿ ਭੈਣ ਨੇ ਅੰਮ੍ਰਿਤ ਛਕਿਆ ਆ, ਗੁਰੂ ਸਿੰਘ ਆ ਤੇ ਬਾਣੀ ਬਾਣੀ ਨਾਲ ਜੁੜੀ ਹੋਈ ਆ। ਤੇ ਖਾਸ ਕਰਕੇ ਜਦੋਂ ਵੀ ਕਿਤੇ ਸਾਗ ਤਿਆਰ ਕਰਦੀ ਆ ਤੇ ਭੈਣ ਉਸ ਵਾਹਿਗੁਰੂ ਦਾ ਨਾਮ ਜ਼ਰੂਰ ਜਪਦੀ ਆ। ਜਦੋਂ ਕਿਤੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਤੇ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਵਾ ਹੋਰ ਸਵਾਦ ਹੋ ਜਾਂਦੀਆਂ ਨੇ ਤੇ ਅੰਮ੍ਰਿਤ ਰੂਪੀ ਜਿਹੜੀਆਂ ਬਣ ਜਾਂਦੀਆਂ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜਾ ਪੰਜਾਬੀਅਤ ਨੂੰ ਪੰਜਾਬੀ ਨੂੰ ਪਿਆਰ ਕਰਦਾ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਭੈਣ ਦਾ ਹੌਸਲਾ ਵੱਧ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਆਰ ਪੀ ਡੀ ਚੌਵੀ ਚੈਨਲ ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।